ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਿਹਾ ਰੱਖਿਆ ਹੋਇਆ। ਹੁਣ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ। ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗ- ਗਾਰਾ ਫੋਸ ਲੱਗਿਆ ਹੋਇਆ। ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ। ਅੱਛਾ, ਉਹਨਾਂ ਕੋਲ ਕਿੰਨੀਆਂ ਕਾਰਾਂ ਖਲੋਤੀਆਂ, ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਹੇ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ। ਆਹ ਦੇਖੋ, ਆਹ ਫੋਸ ਲੱਗਿਆ ਪਿਆ, ਦੇਖੋ ਆਹ ਗੋਹੇ ਦੀ ਲਿਬੜੀ ਜਿਹੜੀ ਇਹ ਗੱਡੀ ਆ, ਉਹਨਾਂ 'ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ। ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ। ਨਾਈ ਦੀ ਦੁਕਾਨ ਦਾ ਉਦਘਾਟਨ ਸੀਗਾ। ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਦਘਾਟਨ ਇਹਨਾਂ ਨੇ ਮਹਾਰਾਜ ਦਾ ਸਰੂਪ ਲਿਆ ਕੇ ਕੀਤਾ, ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਉਹਨਾਂ ਨੇ ਇਹ। ਆਹ ਦੇਖੋ ਗੋਹੇ ਦਾ ਲਿਬੜਿਆ ਜਿਹੜਾ ਛੋਟਾ ਹਾਥੀ ਥਾਂ ਥਾਂ ਤੋਂ ਉਹਨਾਂ 'ਚ ਮਹਾਰਾਜ ਦਾ ਸਰੂਪ ਰੱਖੀ ਫਿਰਦੇ ਆ ਇਹ। ਤੇ ਉਹ ਉੱਥੇ ਦੁਕਾਨ ਆ।
ਬਾਬਿਆਂ ਨੂੰ ਤਾਂ ਪੈਸੇ ਨਾਲ ਆ,
ਜਿਹੜਾ ਹੋਣਾ ਜੀ।
ਬਾਬਿਆਂ ਨੇ ਇਹ ਚੀਜ਼ਾਂ ਥੋੜਾ ਵੇਖਣੀਆਂ।
ਬਾਬਾ ਜੀ, ਉੱਤੇ ਛਤਰ ਲਾਉਣ ਦਾ ਕੀ ਫਾਇਦਾ ਜੀ?
ਉਲਟਾ ਬਾਬਾ ਜੀ, ਹਾਂ ਉਲਟਾ ਬਾਬਾ ਜੀ, ਇਹ ਉਹ ਮੁੰਡੇ ਨੇ ਰੋਕਿਆ, ਉਹਦੇ ਗਲ ਪਏ।
ਇਹ ਮਾੜੀ ਗੱਲ,
ਤੁਸੀਂ ਇਹਨੂੰ ਜਾਇਜ਼ ਮੰਨਦੇ ਕਿ ਨਜਾਇਜ਼?
ਬਹੁਤ ਹੀ ਜ਼ਿਆਦਾ ਨਜਾਇਜ਼ ਹੈ।
ਇਹ
ਅਸੀਂ ਇਹ ਗੱਲ ਦੀ
ਇਹਨਾਂ ਦੇ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਕੋਲ। ਪੁੱਛੋ ਇਹਨਾਂ ਨੂੰ ਮਾੜੇ, ਪੁੱਛੋ ਮਾੜਾ ਜਿਹਾ, ਆਜੋ ਮਾੜਾ ਜਿਹਾ, ਇਹਨਾਂ ਨੂੰ ਇੱਧਰ ਲੈ ਕੇ ਜਾਓ ਗੁਰੂ ਘਰ ਦੇ।
ਫੋਸ ਦੀ ਲਿਬੜੀ ਗੱਡੀ ਆ।
ਬਾਬਾ ਜੀ ਦੱਸੋ ਤੁਸੀਂ, ਤੁਹਾਨੂੰ ਕਿੰਨੇ ਆਖਿਆ ਸੀ ਲੈ ਕੇ ਤੇ ਤੁਹਾਨੂੰ ਆਪਣਾ ਪਤਾ ਨਹੀਂ ਮਰਿਆਦਾ ਕੀ ਆ?
ਕੌਣ ਆ ਮਾਲਕ, ਕੌਣ ਆ ਬਲਾਕ?
ਇਹਨਾਂ ਨੂੰ ਕਹੋ ਬੁਲਾਓ, ਜਿਹੜਾ ਸਰੂਪ ਲੈ ਕੇ ਬੁਲਾਓ, ਆਵਾਜ਼ ਮਾਰੋ ਕਿ
ਮਾਲਕ ਲਿਆਓ, ਮਾਲਕ ਮਾਲਕ ਨੂੰ ਆਵਾਜ਼ ਮਾਰੋ ਬਾਈ।
ਕਿੱਥੇ ਆ?
ਕਿੱਥੇ ਖੜੇ ਬਾਬਾ ਜੀ? ਮੈਨੂੰ ਵੀਹ ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ।
ਆ ਮੰਜਾ ਤੁਹਾਡਾ ਉਹ ਲਿਬੜਿਆ ਯਾਰ।
ਸਾਰਾ ਹੀ ਬਾਈ ਜਮਾਂ ਹੀ ਜਮਾਂ ਹੀ ਬੇਅਦਬੀ ਕਰੀ ਪਈ ਹੈ।
ਕਿੱਥੇ ਆ ਯਾਰ?
ਆ ਗੋਇਆ ਲੱਗਾ, ਤੁਸੀਂ ਦੇਖੋ।
ਆ ਆ ਮੈਂ ਚਲਾ ਕੇ ਲਿਆਇਆ।
ਫੋਸ ਦਾ ਹੁਣ ਸ਼੍ਰੋਮਣੀ ਕਮੇਟੀ ਦੇ ਇੱਥੋਂ ਮੁਲਾਜ਼ਮ ਵੀ ਪਹੁੰਚ ਗਏ ਨੇ ਮੌਕੇ ਤੇ, ਤਾਂ ਤਫਤੀਸ਼ ਕਰ ਰਹੇ ਨੇ।
ਹੁਣ ਚੱਲ ਇਹਨੂੰ ਉੱਠ ਕੇ ਬਾਹਰ ਆ ਜਾਣਾ, ਇਹਨੇ ਥੋੜੀ ਵੇਖਣਾ ਮਹਾਰਾਜ।
ਤੁਸੀਂ ਅੱਗੇ ਨਾਲ ਦੀ ਸੇਵਾ ਨਿਭਾਓ ਤੇ ਇਹਨਾਂ ਨੂੰ ਦੂਜੀ ਦਿਓ। ਤੁਸੀਂ
ਇਹ ਉੱਥੇ ਰੋਕਿਆ।
ਹੁਣ ਆਵਾਂ ਮੈਂ।
ਇਹਨੇ ਮੈਨੂੰ ਆਖਿਆ, ਮੈਂ ਕਿਹਾ ਬਾਬੇ ਆਈ ਜਾਂਦੇ।
ਆਪਾਂ ਤਰਨ ਤਾਰਨ ਸਾਹਿਬ ਛੱਡ ਆਈਏ।
ਇਹਨੇ ਤਾਂ ਉਹਦੀ ਰੋਕ
ਦੋਦਿਓ ਲਿਆਇਆ, ਦੋਦਿਓ।
ਉਲਟਾ ਬਾਬਾ ਜੀ ਇਹਨੂੰ ਕਹਿੰਦੇ ਚੜਾ ਦਿੱਤੇ ਮੇਰੇ ਮੈਨੂੰ ਧੱਕੇ ਮਾਰ।
ਬਾਬਾ ਜੀ ਗਲਤੀ ਇੱਕ ਨਹੀਂ ਕੀ। ਅੱਛਾ, ਇਹ ਮੁੰਡੇ ਨੇ ਰੋਕਣਾ ਚਾਹਿਆ, ਇਹਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ।
ਮੈਂ ਪੰਦਰਾਂ ਜਣੇ ਮੇਰੀਆਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬੇਅਦਬੀ, ਮੈਂ ਕਿਹਾ ਲੈ।
ਆ ਜਾ ਗਾਂ ਜਾ।
ਨਹੀਂ ਨਹੀਂ, ਬਹੁਤ ਗਲਤ ਕੀਤਾ।
ਹਾਂ, ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਚ ਕੇ ਬਹਿ ਜਾਈਏ।
ਮੋਹਨ ਕਿਤੇ
ਕਮੇਟੀ ਵਾਲੇ ਵੀ ਆਉਂਦੇ।
ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦੇ ਆ।
ਕੀਤਾ ਕੀਤਾ ਫੋਨ ਜੀ ਉਹਨਾਂ ਨੂੰ?
ਉਹ ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ?
ਨਹੀਂ ਨਹੀਂ, ਉਹਨਾਂ ਨੂੰ ਨਹੀਂ ਪਤਾ।
ਜਿਹੜੇ ਕੁੱਟਣ ਨੂੰ ਆਏ ਜੋ ਸਾਰੇ ਇੱਥੇ ਆ ਲੰਘ ਲੰਘ ਉਹ
ਮਹਾਰਾਜ, ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ। ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਣੀ ਦੀ ਕਮੇਟੀ ਨੂੰ।
ਪਿੰਡ ਦੀ ਕਮੇਟੀ।
ਕਿਸ
ਨਹੀਂ ਨਹੀਂ, ਦੋਦੇ ਜਿਹੜੀ ਕਮੇਟੀ ਆ ਤੁਹਾਡੀ ਹੈ ਕੌਣੀ ਦਾ ਕਿ ਦੋਦੇ ਦਾ?
ਕੌਣੀ ਦਾ ਦੋਦਾ ਕੌਣੀ ਆਖਿਆ, ਦੋਦਾ ਕੌਣੀ।
ਪਹਿਲਾਂ ਤੂੰ ਦੋਦਾ ਕਹੀ ਗਿਆ। ਨਹੀਂ ਨਹੀਂ, ਆਹ ਤਾਂ ਗੱਲ ਗਲਤ ਆ ਬਾਬਾ ਤੇਰੀ।
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ ਕਿਹਾ, ਪਹਿਲਾਂ ਪਹਿਲਾਂ ਤੁਸੀਂ
ਦੋਦਾ ਗਿਆ।
ਦੋਦਾ ਕਿਹਾ, ਮੈਂ ਦੋਦੇ ਦੋਦੇ ਫੋਨ ਲਾਇਆ।
ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਪਹਿਲਾਂ ਤੂੰ ਮੈਨੂੰ ਦ- ਦੋਦਾ ਕਿਹਾ ਬਾਬਾ, ਧਿਆਨ ਦੱਸਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਦਾ। ਨਹੀਂ, ਹੁਣ ਕੌਣੀਓ ਆ ਕਿ ਦੋਦਿਓ ਆ?
ਸਰੂਪ ਲੈ ਕੇ ਚੱਲ ਗਏ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਗੱਲ ਆਪ 'ਚ ਹੀ ਨਹੀਂ ਮਿਲ ਰਹੀਗੀ।
ਬਾਬਾ ਜੀ, ਸਹੀ ਗੱਲ ਦੱਸੋ, ਤੁਸੀਂ ਕਿੱਥੋਂ ਲੈ ਕੇ ਆਏ ਹੋ?
ਪੰਜ ਸਿੰਘ ਪੂਰੇ ਪੂਰੇ ਨਾ ਪੂਰੇ ਪੂਰੇ। ਚਲ ਆਓ।
ਗੱਲ ਇਹਨਾਂ ਦੀ ਆਪ 'ਚ ਹੀ ਸ਼ਬਦ ਹੀ ਨਹੀਂ ਮਿਲ ਰਹੇ।
ਕੌਣੀ ਲਾ ਦੇਣਾ
ਨਹੀਂ ਲੈ, ਕੋਈ ਨਾ ਜੀ, ਸਤਿਕਾਰ ਸਹਿਤ ਲੈ ਕੇ ਚੱਲਾਂਗੇ ਜਿਹੜੀ ਇਹਨਾਂ ਦੇ
ਤੁਸੀਂ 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 ਇੰਨੀ ਕੁ ਸੇਵਾ ਨਿਭਾਓ।
ਗੁਰਦੁਆਰਾ ਤਰਨਤਾਰਨ ਸਾਹਿਬ ਮੈਂ ਆਪ ਆਉਣਾ।
ਪਹਿਲਾਂ ਸਰੂਪ ਲੈ ਕੇ ਜਾਓ, ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸੱਦੋ ਉੱਥੇ।
ਲਿਆਓ ਗੱਡੀ, ਲਿਆਓ ਨੇੜੇ ਜੀ, ਡਰਾਈਵਰ ਨੂੰ ਕਰੋ ਫੋਨ।
ਤੁਸੀਂ ਐਂ ਕਰੋ, ਆ ਝੋਲੀ 'ਚ ਬਈ ਜੋੜ ਕੇ ਸਿੰਘ ਦੀ।
ਉਹ ਵੀਰੇ ਬੈਕ ਕਰ ਗੱਡੀ ਯਾਰ, ਬੈਕ ਕਰ। ਸਾਰਿਆਂ ਦੇ ਚੱਪਲਾਂ ਪਾਈਆਂ ਨਾ ਆਪਾਂ ਪਛਾਣ।
ਨਹੀਂ ਨਹੀਂ, ਕੋਈ ਨਹੀਂ। ਇਹ।